ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸੌਖਾ ਜਿਹਾ ਜੈਂਟਸ ਸਵਾਟਰ ਜਾਂ ਬੱਚਿਆਂ ਦਾ ਸਵਾਟਰ ਜਾਂ ਕਾਲਜ ਵਾਲੇ ਮੁੰਡਿਆਂ ਵਾਸਤੇ ਆਪਾਂ ਸਵਾਟਰ ਦਾ ਡਿਜ਼ਾਈਨ ਬਣਾਉਣਾ ਦੱਸਾਂਗੇ। ਇਹ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਨੂੰ 12-12 ਦੇ ਹਿਸਾਬ ਨਾਲ ਕੁੰਡੇ ਲੈਣੇ ਆਪਾਂ। ਕੋਈ ਵੀ ਬਾਰਡਰ ਬਣਾ ਕੇ ਉੱਪਰ ਆਪਾਂ ਇਹ ਡਿਜ਼ਾਈਨ ਸ਼ੁਰੂ ਕਰ ਸਕਦੇ ਹਾਂ। ਆਪਾਂ ਉਲਟੀ ਸਿਲਾਈ ਸਿੱਧੀ ਸਾਈਡ ਤੋਂ ਵੀ ਤੇ ਉਲਟੀ ਸਾਈਡ ਤੋਂ ਵੀ ਉਲਟੀ ਉਲਟੀ ਸਿਲਾਈ ਦੋ ਪਾ ਲਈਆਂ। ਹੁਣ ਆਪਾਂ ਜਿਹੜਾ ਡਿਜ਼ਾਈਨ ਸ਼ੁਰੂ ਕਰਾਂਗੇ, ਡਿਜ਼ਾਈਨ ਦੀ ਪਹਿਲੀ ਸਿਲਾਈ ਆ। ਧਾਗਾ ਆਪਾਂ ਆਪਦੇ ਵੱਲੀ ਕਰਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ। ਧਾਗਾ ਇਸ ਤਰ੍ਹਾਂ ਕਰਾਂਗੇ, ਧਾਗਾ ਆਪਾਂ ਅੱਗੇ ਲੈ ਆਉਣਾ ਦੋਨੇ ਧਾਗੇ। ਜਿਹੜਾ ਕੱਸਿਆ ਧਾਗਾ ਇਹਦੇ ਨਾਲ ਆਪਾਂ ਦੋ ਕੁੰਡੇ ਬਣਾਉਣੇ ਆ। ਇਹਦੇ ਨਾਲ ਦੋ ਕੁੰਡੇ ਬਣਾ ਲਏ, ਧਾਗਾ ਆਪਾਂ ਪਿੱਛੇ ਖਿੱਚ ਦੇਣਾ। ਫਿਰ ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਾਂ ਉਲਟੇ ਬਣਾ ਲਏ, ਧਾਗਾ ਪਿੱਛੇ ਕਰਕੇ ਹੁਣ ਆਪਾਂ 6 ਕੁੰਡੇ ਸਿੱਧੇ ਬਣਾਉਣੇ ਆ। 1, 2, 3, 4, 5, 6। 6 ਕੁੰਡੇ ਆਪਾਂ ਇਹ ਸਿੱਧੇ ਬਣਾ ਲਏ। ਇੱਥੋਂ ਤੱਕ ਹੀ ਆਪਾਂ ਇਹ ਬਣਾਉਣੇ ਆ। 12 ਕੁੰਡੇ ਹੋ ਗਏ, 6 ਤੇ 6 12 ਹੋ ਗਏ। ਅੱਗੇ ਆਪਾਂ ਜਾਣੀ ਆਹ 6 ਪਾਏ ਆ ਤੇ ਅੱਗੋਂ ਵੀ ਆਪਾਂ 6 ਹੋਰ ਪਾ ਸਕਦੇ ਆ, ਜਾਂ ਅੱਗੇ ਜਿੰਨਾ ਵੀ ਆਪਣਾ ਡਿਜ਼ਾਈਨ ਬਣਾਉਣਾ ਉਵੇਂ ਬਣਾ ਸਕਦੇ ਆ। ਆਪਾਂ ਤੁਹਾਨੂੰ ਇੱਕ ਇਹ ਕੇਵਲ ਹੀ ਦੱਸਾਂਗੇ ਬਣਾਉਣੀ। ਦੋ ਕੁੰਡੇ ਆਪਣੇ ਇੱਧਰ ਉਲਟੇ ਆ ਗਏ, ਫਿਰ ਆਪਾਂ ਧਾਗਾ ਅੱਗੇ ਕੀਤਾ, ਕੱਸੇ ਧਾਗੇ ਨਾਲ ਦੋ ਕੁੰਡੇ ਬਣਾਉਣੇ ਆ ਉਲਟੇ, ਫਿਰ ਆਪਾਂ ਧਾਗਾ ਪਿੱਛੇ ਖਿੱਚ ਦੇਣਾ, ਦੋ ਕੁੰਡੇ ਆਪਣੀ ਫਿਰ ਉਲਟੇ ਬਣ ਗਏ। ਹੁਣ ਆਪਣੀ ਦੂਸਰੀ ਸਿਲਾਈ ਆ, ਦੂਸਰੀ ਸਿਲਾਈ ਜਿਹੜੀ ਆਪਾਂ ਸਾਰੀ ਉਲਟੀ ਬਣਾਉਣੀ ਆ, ਦੂਸਰੀ ਸਿਲਾਈ ਸਾਰੀ ਉਲਟੀ ਬਣਾਉਣੀ ਆ, ਸਾਰੇ ਕੁੰਡੇ ਹੀ ਉਲਟੇ ਬਣਾਉਣੇ ਆਪਾਂ। ਆਪਾਂ ਦੂਸਰੀ ਉਲਟੀ ਸਿਲਾਈ ਪਾ ਲਈ। ਹੁਣ ਆਪਣੀ ਤੀਸਰੀ ਸਿਲਾਈ ਆ। ਹੁਣ ਆਪਾਂ ਫੇਰ ਦੋ ਕੁੰਡੇ ਉਲਟੇ ਬਣਾਵਾਂਗੇ, ਧਾਗੇ ਅੱਗੇ ਕਰਾਂਗੇ ਦੋਨੇ ਇਸ ਤਰ੍ਹਾਂ, ਕੱਸੇ ਧਾਗੇ ਨਾਲ ਆਪਾਂ ਇੱਕ ਦੋ ਕੁੰਡੇ ਉਲਟੇ ਬਣਾਵਾਂਗੇ। ਇਹ ਆਪਾਂ ਹਰ ਵਾਰੀ ਬਣਾਉਣੇ ਆ। ਧਾਗਾ ਅੱਗੇ ਕੀਤਾ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕੀਤਾ। ਇਹਨਾਂ ਨੂੰ ਆਪਾਂ ਫੇਰ ਐਰਕੀ ਸਿੱਧੇ ਹੀ ਬਣਾਉਣੇ 6 ਕੁੰਡੇ।
ਤੀਸਰੀ ਸਿਲਾਈ 'ਚ ਵੀ ਆਪਾਂ ਕੁੰਡੇ ਸਿੱਧੇ ਬਣਾਉਣੇ ਆ। ਧਾਗਾ ਅੱਗੇ ਕੀਤਾ, ਦੋ ਕੁੰਡੇ ਉਲਟੇ, ਧਾਗਾ ਇਸ ਤਰ੍ਹਾਂ ਖਿੱਚ ਕੇ ਕੱਸੇ ਧਾਗੇ ਨਾਲ ਦੋ ਕੁੰਡੇ ਬਣਾ ਲੈਣੇ ਉਲਟੇ। ਹੁਣ ਦੋ ਕੁੰਡੇ ਆਪਣੇ ਉਲਟੇ ਬਣ ਗਏ। ਹੁਣ ਆਪਣੀ ਚੌਥੀ ਸਿਲਾਈ ਆ ਗਈ ਜਿਹੜੀ, ਉਲਟੀ ਸਾਈਡ ਤੋਂ ਉਲਟੀ ਬਣਾਵਾਂਗੇ। ਉਲਟੀ ਸਾਈਡ ਤੋਂ ਸਾਰੀਆਂ ਸਿਲਾਈਆਂ ਆਪਣੀਆਂ ਉਲਟੀਆਂ ਹੀ ਬਣਨੀਆਂ। ਚੌਥੀ ਸਿਲਾਈ ਇਹ ਉਲਟੀ। ਹੁਣ ਆਪਣੀ ਇਹ ਸਿੱਧੀ ਸਾਈਡ ਤੋਂ ਪੰਜਵੀਂ ਸਿਲਾਈ ਆ ਇਹ। ਦੋ ਕੁੰਡੇ ਪਹਿਲੇ ਉਲਟੇ, ਧਾਗਾ ਅੱਗੇ ਕੀਤਾ, ਕੱਸੇ ਧਾਗੇ ਨਾਲ ਆਪਾਂ ਦੋ ਕੁੰਡੇ ਉਲਟੇ ਬਣਾਉਣੇ ਆ। ਇਹ ਆਪਣੇ ਹਰ ਸਿੱਧੀ ਸਿਲਾਈ 'ਚ ਦੋ ਕੁੰਡੇ ਇਸ ਤਰ੍ਹਾਂ ਹੀ ਬਣਨੇ ਆ। ਦੋ ਕੁੰਡੇ ਉਲਟੇ, ਧਾਗਾ ਪਿੱਛੇ ਕੀਤਾ। ਇਹ 6 ਕੁੰਡੇ ਵੀ ਆਪਾਂ ਐਰਕੀ ਸਿੱਧੇ ਹੀ ਬਣਾਉਣੇ ਆ। 6 ਕੁੰਡੇ ਸਿੱਧੇ ਬਣਾ ਲਏ। ਪੰਜਵੀਂ ਸਿਲਾਈ 'ਚ ਵੀ ਧਾਗਾ ਅੱਗੇ ਕੀਤਾ, ਦੋ ਕੁੰਡੇ ਉਲਟੇ, ਧਾਗੇ ਨੂੰ ਇਸ ਤਰ੍ਹਾਂ ਆਪਾਂ ਅੱਗੇ ਲੈ ਆਉਣਾ ਦੋਨਾਂ ਨੂੰ। ਜਿਹੜਾ ਕੱਸਿਆ ਧਾਗਾ ਇਹਦੇ ਨਾਲ ਆਪਾਂ ਦੋ ਕੁੰਡੇ ਉਲਟੇ ਬਣਾ ਦੇਣੇ ਆ। ਧਾਗਾ ਪਿੱਛੇ ਖਿੱਚ ਦੇਣਾ, ਦੋ ਕੁੰਡੇ ਉਲਟੇ। ਆਪਣੀ ਛੇਵੀਂ ਸਿਲਾਈ ਆ ਗਈ। ਛੇਵੀਂ ਸਿਲਾਈ ਸਾਰੀ ਸਿਲਾਈ ਆਪਾਂ ਉਲਟੀ ਬਣਾਉਣੀ ਆ। ਹੁਣ ਆਪਣੀ ਸੱਤਵੀਂ ਸਿਲਾਈ ਆ ਗਈ। ਸੱਤਵੀਂ ਸਿਲਾਈ 'ਚ ਆਪਾਂ ਜਿਹੜਾ ਡਿਜ਼ਾਈਨ ਬਣਾਉਣਾ, ਪਹਿਲੇ ਕੁੰਡੇ ਆਪਾਂ ਇਸੇ ਤਰ੍ਹਾਂ ਹੀ ਬਣਾਉਣੇ ਆ, ਦੋ ਉਲਟੇ, ਧਾਗਾ ਅੱਗੇ ਖਿੱਚ ਕੇ ਦੋ ਕੁੰਡੇ ਇਸ ਤਰ੍ਹਾਂ ਆਪਾਂ ਉਲਟੇ ਬੁਣ ਲੈਣੇ ਆ, ਧਾਗਾ ਖਿੱਚ ਦੇਣਾ ਪਿੱਛੇ, ਦੋ ਕੁੰਡੇ ਆਪਣੇ ਫੇਰ ਉਲਟੇ। ਹੁਣ ਧਾਗਾ ਪਿੱਛੇ ਕਰ ਲੈਣਾ। ਜਿਹੜੇ ਕੁੰਡੇ ਆਪਣੇ ਪਹਿਲੇ ਇਹ ਪਿੱਛੇ ਲਿਜਾਣੇ, ਜਿਹੜੇ ਪਿਛਲੇ ਉਹ ਅੱਗੇ ਲਿਜਾਣੇ। ਇਸ ਤਰ੍ਹਾਂ ਆਪਾਂ ਸਿਲਾਈ 'ਚ ਪਾਉਣੇ ਆ। ਤਿੰਨ ਕੁੰਡੇ ਪਾ ਲੈਣੇ ਆ, ਜਾਂ ਤੁਸੀਂ ਲਾਹ ਕੇ ਪਾ ਲਓ ਜਾਂ ਸਿਲਾਈ 'ਚ ਪਾ ਲਓ। ਇਹ ਆਪਾਂ ਤਿੰਨ ਕੁੰਡੇ ਸਿਲਾਈ 'ਚ ਪਾ ਲਏ ਆ। ਹੁਣ ਆਪਾਂ ਇਹ ਸਿਲਾਈ 'ਚ ਸਾਰੇ ਕੁੰਡੇ ਲਾਹ ਦੇਣੇ ਆ ਤੇ ਇਹ ਜਿਹੜੇ ਤਿੰਨ ਕੁੰਡੇ ਆਪਾਂ ਇਸ ਤਰ੍ਹਾਂ ਸਿਲਾਈ 'ਚ ਪਾ ਲੈਣੇ ਆ। ਇਹ ਪਾ ਲਏ ਆਪਾਂ, ਤਿੰਨ ਇੱਧਰ ਹੋ ਗਏ ਤੇ ਤਿੰਨ ਇੱਧਰ ਅੱਗੇ, ਇਹਨਾਂ ਨੂੰ ਆਪਾਂ ਫਿਰ ਵਾਪਸ ਸਿਲਾਈ 'ਚ ਪਾ ਲੈਣਾ ਇਸ ਤਰ੍ਹਾਂ। ਹੁਣ ਆਪਾਂ ਇਹਨਾਂ ਨੂੰ ਇੱਕ ਇੱਕ ਕਰਕੇ ਬੁਣ ਦੇਣਾ। ਪਹਿਲਾ ਕੁੰਡਾ ਵੀ ਸਿੱਧਾ, 6 ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ। ਇੱਥੇ ਆਪਣੀ ਕੇਵਲ ਬਣ ਜਾਣੀ ਆ। 2, 3, 4, 5, 6। ਇਹ 6 ਕੁੰਡੇ ਆਪਾਂ ਸਿੱਧੇ ਬਣਾ ਲਏ, ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਣੇ ਉਲਟੇ, ਧਾਗਾ ਖਿੱਚ ਕੇ ਆਪਾਂ ਅੱਗੇ ਲਿਆਉਣਾ, ਦੋਵਾਂ ਕੁੰਡਿਆਂ ਦੇ ਉਲਟੇ ਕੱਸੇ ਧਾਗੇ ਨਾਲ ਬਣਾ ਕੇ ਆਪਾਂ ਧਾਗਾ ਪਿੱਛੇ ਖਿੱਚ ਦੇਣਾ। ਦੋ ਕੁੰਡੇ ਉਲਟੇ ਹੋ ਗਏ। ਹੁਣ ਆਪਣੀ ਅੱਠਵੀਂ ਸਿਲਾਈ ਜਿਹੜੀ ਸਾਰੀ ਉਲਟੀ ਬਣੂਗੀ। ਆਪਣੀ ਅੱਠਵੀਂ ਸਿਲਾਈ ਇਹੀ ਆਪਾਂ 8 ਸਿਲਾਈਆਂ ਰਿਪੀਟ ਕਰਨੀਆਂ ਵਾਰੀ-ਵਾਰੀ। ਹੁਣ ਆਪਾਂ ਇੱਥੋਂ ਫੇਰ ਇਹ ਪਹਿਲੀ ਸਿਲਾਈ ਵਾਂਗੂ ਪਾਉਣੀ ਆ। ਦੋ ਕੁੰਡੇ ਉਲਟੇ, ਦੋਵਾਂ ਤੇ ਆਪਾਂ ਧਾਗਾ ਖਿੱਚ ਕੇ ਬਣਾ ਦੇਣੇ, ਦੋ ਕੁੰਡੇ ਉਲਟੇ, 6 ਕੁੰਡੇ ਆਪਣੇ ਸਿੱਧੇ, ਦੋ ਉਲਟੇ, ਦੋ ਫੇਰ ਧਾਗਾ ਖਿੱਚ ਕੇ, ਦੋ ਫੇਰ ਉਲਟੇ। ਇਸੇ ਤਰ੍ਹਾਂ ਹੀ ਆਪਾਂ ਇਹ ਡਿਜ਼ਾਈਨ ਬਣਾਉਂਦੇ ਜਾਣਾ। ਹੁਣ ਸ਼ੁਰੂ ਵਾਲੀ ਸਿਲਾਈ ਆਪਣੀ ਪੈਣੀ ਹੈ ਪਹਿਲਾਂ। 8 ਸਿਲਾਈਆਂ ਦਾ ਇਹ ਆਪਣਾ ਡਿਜ਼ਾਈਨ ਆ, ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ। ਇਹ ਆਪਣਾ ਡਿਜ਼ਾਈਨ ਇਸ ਤਰ੍ਹਾਂ ਦਾ ਬਣ ਜਾਂਦਾ। ਇਹ ਡਿਜ਼ਾਈਨ ਆਪਣਾ ਇਸ ਤਰ੍ਹਾਂ ਦਾ ਬਣੂਗਾ। ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਤੇ ਬਹੁਤ ਹੀ ਸੋਹਣਾ ਬਣਿਆ ਇਹ। ਤੁਸੀਂ ਵੀ ਬਣਾਇਓ, ਫਿਰ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਇਹ ਡਿਜ਼ਾਈਨ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਮਿਲਦੇ ਹਾਂ ਜੀ ਆਪਾਂ ਇੱਕ ਹੋਰ ਨਵੀਂ ਵੀਡੀਓ ਨਾਲ। Okay, bye bye.